ਕੱਲ ਜੋ ਪਹਿਲਗਾਮ ਵਿਖੇ ਆਤੰਕਵਾਦੀਆਂ ਵੱਲੋਂ ਜਿਹੜੀ ਘਟਨਾ ਕੀਤੀ ਗਈ ਹੈ, ਜਿਸ ਦੇ ਨਾਲ ਦੇਸ਼ ਦੇ ਅੰਨੇ ਰਾਜਾਂ ਦੇ ਵਿੱਚੋਂ ਉਸ ਇਲਾਕੇ ਦੇ ਵਿੱਚ ਇੰਜੋਏ ਕਰਨ ਵਾਸਤੇ ਆਪਣੇ ਪਰਿਵਾਰਾਂ ਦੇ ਨਾਲ, ਬੱਚਿਆਂ ਦੇ ਨਾਲ ਲੋਕ ਪਹੁੰਚੇ ਸੀਗੇ, ਉਹਨਾਂ ਦੀ ਆਤੰਕਵਾਦੀਆਂ ਵੱਲੋਂ ਹੱਤਿਆ ਕਰਨਾ ਬਹੁਤ ਹੀ ਕਾਇਰਤਾਪੂਰਨ ਕੰਮ ਆ। ਬਿਲਕੁਲ ਬੇਕਸੂਰ ਨਿਹੱਥੇ ਤੇ ਨਿਰਦੋਸ਼ ਲੋਕਾਂ ਤੇ ਇਹ ਜਿਹੜੀ ਕਾਰਵਾਈ ਕੀਤੀ ਗਈ ਹੈ, ਬਹੁਤ ਗਲਤ ਕਾਰਵਾਈ ਕੀਤੀ ਗਈ ਆ। ਪੂਰਾ ਦੇਸ਼ ਇਸ ਵੇਲੇ ਬਹੁਤ ਗੁੱਸੇ ਵਿੱਚ ਹੈ ਔਰ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਇਹ ਹਰ ਰੋਜ਼ ਜੋ ਕੋਈ ਨਾ ਕੋਈ ਘਟਨਾ, ਕਦੀ ਸਾਡੇ ਭਾਰਤੀ ਸੈਨਾ ਨੂੰ ਆਪਣੀ ਸ਼ਹਾਦਤ ਦੇਣੀ ਪੈਂਦੀ ਹੈ, ਕਦੀ ਸਿਵਲੀਅਨ ਨੂੰ ਸ਼ਹਾਦਤ ਦੇਣੀ ਪੈਂਦੀ ਹੈ। ਦੇਸ਼ ਉੱਭ ਚੁੱਕਾ ਇਸ ਵੇਲੇ ਇਹਨਾਂ ਘਟਨਾਵਾਂ ਤੋਂ। ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਦੇ ਖਿਲਾਫ ਕੜੇ ਤੋਂ ਕੜਾ ਐਕਸ਼ਨ ਲੈਣਾ ਚਾਹੀਦਾ ਵਾ। ਜਿਨ੍ਹਾਂ ਲੋਕਾਂ ਨੇ ਇਹ ਕਾਂਡ ਕੀਤਾ ਵਾ, ਉਹਨਾਂ ਨੂੰ ਔਰ ਉਹਨਾਂ ਦੇ ਸਰਗਨਾ ਪਾਕਿਸਤਾਨ ਨੂੰ ਇੱਕ ਵਾਰੀ ਸਬਕ ਸਿਖਾ ਦੇਣਾ ਚਾਹੀਦਾ ਵਾ। ਹਰ ਰੋਜ਼ ਅਸੀਂ ਹਿੰਦੁਸਤਾਨ ਹੁਣ ਲਾਸ਼ਾਂ ਦਾ ਭਾਰ ਨਹੀਂ ਚੁੱਕ ਸਕਦਾ। ਉਹਨਾਂ ਦੇ ਖਿਲਾਫ ਕੜੇ ਤੋਂ ਕੜਾ ਐਕਸ਼ਨ ਜਿਹੜਾ ਵਾ ਉਹ ਆਪਣੇ ਸਰਕਾਰ ਨੂੰ ਲੈਣਾ ਚਾਹੀਦਾ ਵਾ। ਦੇਸ਼ ਪੂਰਾ ਜਿਹੜਾ ਵਾ ਉਹ ਸਰਕਾਰ ਦੇ ਨਾਲ ਹੋਊਗਾ, ਜੋ ਕੋਈ ਵੀ ਐਕਸ਼ਨ ਲਊਗਾ। ਸਾਰੇ ਤੁਸੀਂ ਦੇਖ ਰਹੇ ਹੋ ਵੀ ਕਿਸ ਤਰ੍ਹਾਂ ਸਾਰਾ ਸ਼ਹਿਰ ਇਕੱਠਾ ਹੋ ਕੇ, ਸਾਰੀਆਂ ਧਰਮਾਂ ਜਾਤੀਆਂ ਬਰਾਦਰੀ ਇਕੱਠੇ ਹੋ ਕੇ ਸਾਰੇ ਲੋਕ ਇਸ ਕਾਂਡ ਦੇ ਖਿਲਾਫ ਮੁਜ਼ਾਹਰਾ ਕੀਤਾ ਵਾ, ਪਾਕਿਸਤਾਨ ਦਾ ਪੁਤਲਾ ਫੂਕਿਆ ਵਾ। ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਇਸ ਘਟਨਾ ਦੇ ਪ੍ਰਤੀ ਜਿਹੜਾ ਵਾ ਉਹ ਰੋਸ ਪਾਇਆ ਜਾ ਰਿਹਾ, ਗੁੱਸਾ ਪਾਇਆ ਜਾ ਰਿਹਾ ਵਾ। ਜਲਦੀ ਤੋਂ ਜਲਦੀ ਸਰਕਾਰ ਨੂੰ ਇਸ ਪ੍ਰਤੀ ਜਿਹੜਾ ਸੰਵੇਦਨਸ਼ੀਲ ਹੋ ਕੇ ਇਸ ਘਟਨਾ ਦੇ ਵਿੱਚ ਸ਼ਾਮਲ ਦੋਸ਼ੀਆਂ ਨੂੰ ਤਗੜੀ ਸਜ਼ਾ ਦੇਣੀ ਚਾਹੀਦੀ ਹੈ, ਤਾਂ ਜੋ ਦੁਬਾਰਾ ਫਿਰ ਇਹੋ ਜਿਹੀ ਘਟਨਾ ਕੋਈ ਦੋਸ਼ੀ ਜਿਹੜਾ ਕਰ ਨਾ ਸਕੇ।
ਉਹਦੇ ਵਿੱਚ ਘਟਨਾ ਹੋਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਪਹਿਲਗਾਮ ਤੇ ਜਿਹੜੀ ਘਟਨਾ ਹੋਈ ਆ, ਇੱਕ ਨਿਹੱਥੇ ਲੋਕਾਂ ਦੇ ਉੱਤੇ ਹਮਲਾ ਕਰਨਾ ਇੱਕ ਬਹੁਤ ਨਿੰਦਣਯੋਗ ਘਟਨਾ। ਉਹਨਾਂ ਨੇ ਇਹ ਚੀਜ਼ ਵੈਰੀਫਾਈ ਕਰਕੇ ਕਿ ਇਹ ਹਿੰਦੂ ਲੋਕ ਨੇ ਤੇ ਇਹਨਾਂ ਨੂੰ ਟਾਰਗੇਟ ਕਰਨਾ ਜਿਹੜਾ ਸਪੈਸ਼ਲੀ ਇਹ ਚੈੱਕ ਕਰਕੇ ਕਿ ਹਿੰਦੂ ਨੇ ਤੇ ਇਹਨਾਂ ਨੂੰ ਮਾਰ ਦਿਓ। ਉਹ ਤੇ ਇੱਕ ਨਿਹੱਥੇ ਲੋਕ ਘੁੰਮਣ ਫਿਰਨ ਦੀ ਮਨਸ਼ਾ ਨਾਲ ਗਏ ਹੋਏ, ਘਰੋਂ ਖੁਸ਼ੀ-ਖੁਸ਼ੀ ਗਏ ਨੇ ਕਿ ਘੁੰਮਣ ਫਿਰਨ ਦੇ, ਉੱਥੋਂ ਦੀ ਕਸ਼ਮੀਰ ਦੀ ਜੰਨਤ ਦੇਖਣ ਵਾਸਤੇ। ਉਹਨਾਂ ਲਈ ਤੇ ਉੱਥੇ ਜਾ ਕੇ ਵਾਪ ਕਿਸ ਤਰੀਕੇ ਨਾਲ ਉਹ ਵਾਪਿਸ ਮੁੜ ਕੇ ਆਏ ਨੇ, ਉਹਦੀ ਭਰਪਾਈ ਕਰਨਾ ਕਿਸੇ ਸਰਕਾਰ ਲਈ ਵੀ ਪੋਸੀਬਲ ਨਹੀਂ ਆ, ਪਰ ਇਹ ਸਰਕਾਰ ਲਈ ਜ਼ਰੂਰੀ ਆ। ਸਰਕਾਰ ਲਈ ਇਹ ਜ਼ਰੂਰੀ ਬਣ ਗਿਆ ਕਿਉਂਕਿ ਉਹਨਾਂ ਨੇ ਸਾਡੇ ਅਸਤਿਤਵ ਤੇ ਆ ਕੇ ਹਮਲਾ ਕੀਤਾ। ਸਾਡਾ ਅਸਤਿਤਵ ਦਿਖਾਉਣ ਵਾਸਤੇ ਸਰਕਾਰ ਨੂੰ ਇਹਦੇ ਮੂੰਹ ਤੋੜ ਜਵਾਬ ਦੇਣਾ ਚਾਹੀਦਾ। ਮੂੰਹ ਤੋੜ ਜਵਾਬ ਐਸਾ ਹੋਣਾ ਚਾਹੀਦਾ ਕਿ ਅਗਲੀ ਵਾਰੀ ਇੱਦਾਂ ਦੀ ਕੋਈ ਹਰਕਤ ਕਰਨ ਤੋਂ ਪਹਿਲਾਂ ਉਹਦੀ ਰੂਹ ਕੰਬੇ। ਔਰ ਇਹਦਾ ਇਹਦੇ 'ਚ ਤੇ ਕੋਈ ਸ਼ੱਕ ਨਹੀਂ ਹੈ ਕਿ ਸਰਕਾਰ ਇਹ 'ਤੇ ਬੜਾ ਸਟਰੋਂਗ ਐਕਸ਼ਨ, ਸਖਤ ਐਕਸ਼ਨ ਲਏਗੀ, ਪਰ ਇਹਦਾ ਐਕਸ਼ਨ ਸਖਤ ਜਲਦੀ ਤੋਂ ਜਲਦੀ ਔਰ ਇੱਕ ਐਗਜ਼ਾਮਪਲ ਸੈੱਟ ਕਰਨ ਵਾਲਾ ਹੋਣਾ ਚਾਹੀਦਾ ਕਿ ਅੱਗੇ ਤੋਂ ਕੋਈ ਸਾਡੇ ਦੇਸ਼ ਵੱਲ ਵੇਖ ਨਾ ਸਕੇ ਇਸ ਤਰੀਕੇ ਦੇ ਨਾਲ। ਇਹ ਕੋਈ ਤਰੀਕਾ ਕਿ ਇੱਕ ਬੰਦਾ ਘਰੋਂ ਖੁਸ਼ੀ-ਖੁਸ਼ੀ ਉੱਤੇ ਘੁੰਮਣ ਲਈ ਜਾ ਰਿਹਾ ਔਰ ਉਹਨੂੰ ਤੁਸੀਂ ਮੌਤ ਦੇ ਘਾਟ ਉਤਾਰ ਰਹੇ ਹੋ ਨਿਹੱਥੇ ਨਿਹੱਥੇ ਲੋਕਾਂ ਉੱਤੇ ਹਮਲਾ ਕਰਕੇ, ਸਿਰਫ ਇਹ ਚੀਜ਼ ਵੈਰੀਫਾਈ ਕਰਕੇ ਕਿ ਇਹ ਲੋਕ ਹਿੰਦੂ ਨੇ। ਮੈਂ ਇਸ ਚੀਜ਼ ਦਾ ਜਿਹੜਾ ਅੱਜ ਅਸੀਂ ਇਸ ਚੀਜ਼ ਦਾ ਵਿਰੋਧ ਕੀਤਾ, ਇੱਕ ਸਮੂਹਿਕ ਤੌਰ ਤੇ ਵਿਰੋਧ ਸੀਗਾ ਸ਼ਹਿਰ ਵੱਲੋਂ। ਇਹ ਪਾਰਟੀਬਾਜ਼ੀ, ਜਾਤ ਪਾਤ ਤੋਂ ਉੱਪਰ ਉੱਠ ਕੇ ਵਿਰੋਧ ਸੀਗਾ ਔਰ ਮੈਂ ਸਾਰੇ ਲੋਕਾਂ ਦਾ ਧੰਨਵਾਦ ਕਰਦਾ। ਔਰ ਇਹਦਾ ਰੋਸ ਪੂਰੇ ਦੇਸ਼ ਦੇ ਵਿੱਚ ਪਾਇਆ ਜਾ ਰਿਹਾ ਔਰ ਉਸੇ ਉਸੇ ਦੇ ਚੱਲਦੇ ਕਲਾਨੌਰ ਵਾਸੀਆਂ ਨੇ ਵੀ ਆਪਣਾ ਰੋਸ ਪ੍ਰਗਟਾਇਆ।
Thank you ਭਾਜੀ, ਧੰਨਵਾਦ।
ਮੁਰਦਾਬਾਦ, ਮੁਰਦਾਬਾਦ, ਭਾਰਤੀ।
ਸੈਨਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਸੈਨਾ ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਵਾਜ਼ ਆਵਾਜ਼ ਆਵਾਜ਼। ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਆਵਾਜ਼ ਦੋ, ਆਵਾਜ਼ ਦੋ। ਭਾਰਤ ਮਾਤਾ ਕੀ ਵੰਦੇ, ਵੰਦੇ, ਵੰਦੇ।